ਮੇਰੇ ਤੇ ਮਾਲਕ ਨੇ ਇੰਨੀ ਕਿਰਪਾ ਕੀਤੀ ਆ, ਬਸ ਇਕਹੱਤਰ ਬਹੱਤਰ ਸਾਲ ਦੀ ਉਮਰ 'ਚ ਮੈਂ ਉੱਚੀ ਜਗ੍ਹਾ ਤੇ ਬਿਠਾ ਲਿਆ ਮੈਨੂੰ। ਲੋਕ ਬਾਪੂ ਕਹਿੰਦੇ ਆ, ਕੋਈ ਬਾਈ ਕਹਿੰਦਾ, ਬੜੇ ਸਤਿਕਾਰ ਨਾਲ ਬੁਲਾਉਂਦੇ ਆ। ਠੀਕ ਹੈ ਜੀ। ਤੇ ਮੇਰੇ ਮਾਲਕ ਨੇ ਵੀ ਮੈਨੂੰ ਮੇਰੀ ਰਸਨਾ 'ਚ ਮਿਠਾਸ ਦਿੱਤੀ ਆ। ਹਾਂਜੀ, ਸਿਆਣੇ ਕਹਿੰਦੇ ਆ ਵੀ ਜ਼ਬਾਂ ਰਸੀਲੀ ਆਪਣੀ ਬੈਰੀ ਮਿੱਤਰ ਕਰੇ। ਜੇ ਤੁਹਾਡੀ ਜ਼ਬਾਨ ਸ਼ੁੱਧ ਆ ਨਾ, ਜੇ ਤੁਹਾਨੂੰ ਬੈਰੀ ਵੀ ਕੋਈ ਸਮਝਦਾ, ਉਹ ਵੀ ਤੁਹਾਡਾ ਬਣ ਜੂ। ਜਾਂ ਘਰ ਦਾ ਮੱਖਣ ਪਾ ਕੇ ਦੇਈਦਾ,
ਓਏ ਹੋਏ ਹੋਏ, ਇਹ ਘਰ ਦਾ ਮੱਖਣ ਜੀ?
ਘਰ ਦਾ ਮੱਖਣ ਆਪ ਤਿਆਰ
ਇਹ ਆਪ ਤਿਆਰ ਕਰਦੇ ਤੁਸੀਂ?
ਕਿਆ ਬਾਤ ਹੈ ਜੀ ਬਾਬਾ ਜੀ।
ਕਰ।
ਵਾਹ ਬਈ ਵਾਹ,
ਭਾਈ, ਇਹ ਨਾਂ ਕਿੱਦਾਂ ਰੱਖਿਆ ਤੁਸੀਂ, ਪੇਂਡੂ ਘਰ ਦਾ ਖਾਣਾ?
ਦੇਖੋ ਜੀ, ਗੱਲ ਇਹ ਆ, ਜਦੋਂ ਮੈਂ ਤੇਰਾਂ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਮੇਰੀ ਮਾਂ ਜਿੰਦੀ ਸੀ, ਹੁਣ ਉਹ ਚੋਲਾ ਛੱਡ ਗਏ, ਚਾਰ ਪੰਜ ਸਾਲ ਹੋ ਗਏ।
ਜੀ। ਜੀ। ਜੀ।
ਤੇ ਮੈਂ ਸਾਡੇ ਪਿੰਡ ਦਾ ਇੱਕ ਭਾ ਭਰਾ ਹੋਰ ਆ ਮੇਰਾ ਪਿੰਡ ਦਾ, ਉਹ ਲੱਸੀ ਵੇਚਦਾ ਹੁੰਦਾ ਸੀ।
ਜੀ।
ਮੈਂ ਉਹਨੂੰ ਵੇਖ ਕੇ ਲੱਸੀ ਟੈਂਪੂ ਮੇਰੇ ਕੋਲ ਸੀਗਾ, ਮੈਂ ਕਿਹਾ ਵੀ ਆਪਾਂ ਵੀ ਇਹ ਕੰਮ ਕਰਦੇ ਆ।
ਜੀ।
ਆਪਾਂ ਹੌਲੀ ਹੌਲੀ ਕੰਮ ਕੀਤਾ, ਮਾਲਕ ਨੇ ਇੰਨੀ ਕਿਰਪਾ ਕੀਤੀ। ਇੱਕ ਮੇਰਾ ਸਤਸੰਗੀ ਭਰਾ ਸੀ ਹੋਰ ਧਾਂਦਰੇ ਦਾ, ਸੁਰਿੰਦਰ ਸਿੰਘ, ਉਹਨੇ ਮੇਰੀ ਹੈਲਪ ਕੀਤੀ ਬਹੁਤ।
ਜੀ। ਜੀ।
ਤੇ ਉਦੋਂ ਬਾਅਦ ਹੌਲੀ ਹੌਲੀ ਲੋਕਾਂ ਨੇ, ਗਾਹਕਾਂ ਨੇ ਮੈਨੂੰ ਆਪ ਹੀ ਪੁੱਛ ਲਿਆ, ਕਹਿੰਦੇ ਬਾਬਾ ਜੀ ਹੁਣ ਤਾਂ ਸਰਦੀਆਂ ਆ ਗਈਆਂ ਵੀ ਲੱਸੀ ਦਾ ਲੋਕਾਂ ਨੇ ਘੱਟ ਪੀਣੀ ਆ ਤੇ ਤੇਰਾ ਕਿੱਦਾਂ ਗੁਜ਼ਾਰਾ ਚੱਲੂ? ਮੈਂ ਕਿਹਾ ਜਿਹਨੇ ਪੈਦਾ ਕੀਤਾ ਉਹਨੇ ਹੀਲਾ ਬਣਾ ਲੈਣਾ ਕੋਈ। ਇੱਕ ਰੋਟੀ ਮੇਥਿਆਂ ਵਾਲੀ,
ਦੋ ਫੁਲਕੇ ਆਉਣਗੇ ਬਾਬਾ ਜੀ ਪਲੇਟ ਦੇ ਵਿੱਚ?
ਦੋ ਹੀ ਹੁੰਦੇ ਆ ਜੀ,
ਕਿਹੜੇ ਕਿਹੜੇ ਫੁਲਕੇ ਆਉਣੇ ਜੇ?
ਹੁੰਦੇ ਤਾਂ ਮੱਕੀ ਦੇ ਹੀ ਨੇ।
ਹਾਂਜੀ।
ਇਹ ਮੈਂ ਤੁਹਾਡੇ ਵਾਸਤੇ ਸਪੈਸ਼ਲ ਪਾਇਆ
ਅੱਛਾ, ਇੱਕ ਸਾਡੇ ਵਾਸਤੇ ਸਪੈਸ਼ਲ ਹੈ।
ਵਾਹ ਬਈ ਵਾਹ।
ਕਿਆ ਬਾਤ ਹੈ।
ਮੇਥਿਆਂ ਵਾਲੀ ਰੋਟੀ।
ਲਓ ਜੀ,
ਇਹ ਬਾਬਾ ਜੀ ਆ ਗਿਆ ਤੁਹਾਡਾ ਸਾਗ ਜੀ।
ਹਾਂ ਜੀ, ਸਾਗ ਆ ਗਿਆ ਆਪਣਾ ਮਹਾਰਾਜ।
ਵਾਹ ਬਈ, ਇਹ ਜਿਹੜੀ ਮੇਨ ਸਪੈਸ਼ਲ ਚੀਜ਼ ਆ ਜੀ ਬਾਬਾ ਜੀ ਦੀ ਇੱਥੇ।
ਨਾਲ ਹੁਣ ਆ ਗਿਆ ਬਾਬਾ ਜੀ ਸਾਗ ਇਹਦੇ ਵਿੱਚ। ਤੇ ਸਾਗ ਦੇ ਵਿੱਚ ਬਾਬਾ ਜੀ ਮੱਖਣ ਵੀ ਪਾਓਗੇ ਕਿ ਨਹੀਂ?
ਹੈਂ, ਦੇਖ ਲਾ,
ਮੱਖਣ ਪਾਓਗੇ ਕਿ ਨਹੀਂ? ਹਾਂ, ਇੱਥੋਂ ਦੇ ਬਿਨਾਂ ਸਾਗ ਅਧੂਰਾ ਜੇ ਬਾਬਾ ਜੀ।
ਤੁਹਾਡਾ ਭਲਾ ਜੇ।
ਕਿਆ ਬਾਤ ਹੈ ਜੀ।
ਇਹ ਕਰੋ ਚੈੱਕ ਮਹਾਰਾਜ ਇੱਧਰ ਘਰ ਦਾ ਮੱਖਣ। ਤੇ ਬਾਬਾ ਜੀ ਸਵੇਰੇ ਉੱਠਦੇ ਕਿੰਨੇ ਵਜੇ, ਕਿੰਨੇ ਵਜੇ ਤਿਆਰ ਕਰਦੇ ਜੀ ਉੱਠਦੇ?
ਆ ਲਓ। ਚਾਰ ਵਜੇ, ਚਾਰ ਵਜੇ ਉੱਠਦੇ ਆ ਜੀ।
ਅੱਛਾ, ਇਹ ਸਾਰਾ ਸਮਾਨ ਆਪ ਹੀ ਰੈਡੀ ਕਰਦੇ ਤੁਸੀਂ?
ਇਹ ਆਪ ਰੈਡੀ ਕਰਦੇ ਮੈਂ ਤੇ ਮੇਰੇ ਘਰ ਦੇ ਦੋਨੇ।
ਠੀਕ ਹੈ ਜੀ, ਸਹੀ ਹੈ ਜੀ।
ਚਾਰ ਪਹਿਲਾਂ ਇਹ ਪਲੇਟ ਹੈਗੀ ਆ ਹੁਣ ਅੱਸੀ ਰੁਪਏ ਦੀ,
ਤੇ ਬਾਬਾ ਜੀ ਇਹ ਪਲੇਟ ਕਿੰਨੇ ਦੀ ਜੀ ਇੱਕ? ਅੱਸੀ ਰੁਪਏ ਦੀ। ਠੀਕ ਹੈ ਬਾਬਾ ਜੀ।
ਤੇ ਪਹਿਲਾਂ ਪਲੇਟ ਸੀਗੀ ਪਝੱਤਰ ਰੁਪਏ ਦੀ। ਆਹ ਜਿਹੜੀ ਇੱਕ ਰੋਟੀ ਮੇਥਿਆਂ ਵਾਲੀ ਆ ਨਾ, ਇਹ ਰੋਟੀ ਵੀਹ ਰੁਪਏ ਦੀ ਹੈ, ਇਹ ਪੰਦਰਾਂ ਦੀ ਆ।
ਹਾਂਜੀ
ਇਸ ਕਰਕੇ ਲੱਸੀ ਲੱਸੀ ਵੀਹ ਰੁਪਏ ਦਾ ਵੱਖਰਾ ਗਲਾਸ।
ਬਾਬਾ ਜੀ, ਲੱਸੀ ਕੱਢ ਕੇ ਅੱਸੀ ਰੁਪਈਆਂ ਦੀ ਪਲੇਟ। ਅੱਛਾ, ਠੀਕ ਹੈ ਬਾਬਾ ਜੀ।
ਇਹ ਕੰਬੋ ਦੋਵਾਂ ਦਾ ਸੌ ਰੁਪਇਆ ਹੋ ਗਿਆ ਜੀ।
ਹਾਂ, ਦੋਵਾਂ ਦਾ ਸੌ ਰੁਪਏ ਹੋ
ਕਿਆ ਬਾਤ,
ਤੇ ਲੱਸੀ ਬਾਬਾ ਜੀ ਚੈੱਕ ਕਰਾਓ, ਲੱਸੀ ਆਪਣੀ ਕਿਹੜੀ ਹੁੰਦੀ ਹੈ ਜੀ?
ਗਿਆ। ਲਓ ਲਓ ਮਹਾਰਾਜ, ਲੱਸੀ ਪੀਓ।
ਇਹ ਕੀ ਪਾਤਾ ਜੀ ਉੱਪਰ ਪਹਿਲੋਂ?
ਇਹ ਨਮਕ ਪਾਇਆ ਜੀ, ਸਾਦਾ ਲੂਣ ਜੀ।
ਅੱਛਾ ਜੀ। ਲਓ ਜੀ, ਇੱਧਰ ਕਰੋ ਚੈੱਕ, ਬਾਬਾ ਜੀ ਪਾਉਂਦੇ ਹੁਣ ਚਾਟੀ ਦੀ ਲੱਸੀ। ਇਹਦੇ ਵੀ ਪੂਰੇ ਜਲਵੇ ਆ ਜੀ ਚਾਟੀ ਦੀ ਲੱਸੀ ਤੇ ਲੁਧਿਆਣੇ ਸ਼ਹਿਰ ਦੇ ਵਿੱਚ। ਤੇ ਬਾਬਾ ਜੀ ਇਹ ਵੀ ਮੱਖਣ ਪੂਰਾ ਤੈਰਦਾ ਜੀ ਤੁਹਾਡੀ ਲੱਸੀ ਦੇ ਉੱਪਰ।
ਹੁਣ ਵੀ ਤਰੂਗਾ।
ਵਾਹ ਬਈ,
ਹੂੰ, ਕਿਆ ਬਾਤ ਹੈ। ਲਓ ਜੀ, ਆਪਣਾ ਆ ਗਿਆ ਨਾਲ ਲੱਸੀ ਦਾ ਗਲਾਸ।
ਮਹਾਰਾਜ ਕਰੋ ਚੈੱਕ ਤੇ ਲੱਸੀ ਦੇ ਉੱਪਰ ਮੱਖਣ ਵੇਖੋ ਤੈਰਨ ਡਿਆ।
ਆ ਜੀਰਾ, ਜੀਰਾ ਕਾਲੀ ਮਿਰਚ।
ਓਕੇ,
ਬਾਬਾ ਜੀ, ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੇ ਆਪਣੀ ਲੋਕੇਸ਼ਨ ਵਗੈਰਾ ਵੀ ਬੋਲ ਦਿਓ।
ਲੋਕੇਸ਼ਨ ਹੈ ਜੀ ਦੁੱਗਰੀ ਧਾਂਦਰਾ ਰੋਡ, ਜੈਨ ਮੰਦਿਰ ਦੀ ਬੈਕ ਸਾਈਡ।
ਹਾਂਜੀ। ਠੀਕ ਹੈ ਬਾਬਾ ਜੀ।
ਆਪੋਜ਼ਿਟ ਹੈ ਉਹ ਹੋਂਡਾ ਏਜੰਸੀ।
ਠੀਕ ਹੈ ਬਾਬਾ ਜੀ।
ਇਹ ਉਹ ਵੱਡਾ ਹੋਟਲ ਹੈਗਾ, ਅਰਾਓ ਹੋਟਲ।
ਠੀਕ ਹੈ।
ਤੇ ਬਾਬਾ ਜੀ, ਕਿੰਨੇ ਵਜੇ ਆ ਜਾਂਦੇ ਤੁਸੀਂ ਇੱਥੇ?
ਸਵੇਰੇ ਸਾਢੇ ਕੁ ਨੌ ਵਜੇ ਆ ਜਾਂਦੇ ਆ ਔਰ ਛੇ ਕੁ ਵਜੇ ਤੱਕ।
ਠੀਕ ਆ ਜੀ।